ਆਉਂਦੀ ਮਸੀਹ 'ਚ।
ਸਹੁਰੇ ਪਰਿਵਾਰ ਨੇ ਤਾਂ ਝਟਕਣਾ ਹੀ ਸੀ ਵੀ ਚੁੰਨੀ ਚੱਕ ਕੇ ਚੱਲ ਪੈਂਦੀ ਆ। ਬਹੁਤ ਵਿਰੋਧ ਹੋਏਗਾ ਤੁਹਾਡਾ, ਪਰ ਉਹਦੇ ਦੁੱਖ ਨੂੰ ਕੋਈ ਨਹੀਂ ਸਮਝ ਸਕੇਗਾ। ਲੋਕ ਦੁਬਾਰਾ ਤੋੜ ਕੇ ਆਉਣ ਨੂੰ ਤਿਆਰ ਨੇ ਯਿਸੂ ਮਸੀਹ ਦੇ ਵਿੱਚ, ਰੋਕ ਨਹੀਂ ਸਕੇਗੀ ਕੋਈ ਵੀ ਚੀਜ਼ ਉਹਨਾਂ ਨੂੰ। ਹਾਲੇਲੂਇਆ। ਤੇ ਤੁਹਾਡਾ ਦੇਖੋ ਕਿੱਥੇ ਖੜੇ ਹੋ ਤੁਸੀਂ। ਇੱਕ ਭੈਣ ਅਬੋਹਰ ਤੋਂ ਕਦੇ ਚਰਚ 'ਚ ਨਹੀਂ ਗਈ, ਤੇ ਇਸ ਭੈਣ ਦੇ ਜੀਵਨ ਵਿੱਚ ਕੀ ਕੀਤਾ ਮੇਰੇ ਪ੍ਰਭੂ ਨੇ, ਸੋਚ ਕੇ ਦੇਖੋ। ਅੱਖ ਦੀ ਜਿਨ੍ਹਾਂ ਦੇ ਅੰਨਾ ਹੀ ਆ ਬੰਦਾ, ਇੱਕ ਅੱਖ 'ਚੋਂ ਧੁੰਦਲਾ ਦਿਸ ਰਿਹਾ, ਦੂਜੀ ਤੋਂ ਦਿਸ ਹੀ ਨਹੀਂ ਰਿਹਾ ਜਮਾਂ ਬਿਲਕੁਲ ਹੀ। ਤੇ ਟੀਕਾ ਇੱਕ ਨਹੀਂ ਸੋਲਾਂ ਹਜ਼ਾਰ ਦੇ ਨਾਲ ਨਜ਼ਰ ਆ ਜਾਏਗਾ। ਕਿੰਨੇ ਲੱਗਣੇ ਸੀ ਮਾਤਾ ਟੀਕੇ?
ਤਿੰਨ ਟੀਕੇ, ਇੱਕ ਟੀਕਾ ਹੀ ਲੱਗਾ ਜੀ।
ਤਿੰਨ ਟੀਕੇ। ਇੱਕ ਗਰੀਬ, ਇਹਦਾ ਪਤੀ ਸ਼ਰਾਬੀ ਹੈ। ਜਦੋਂ ਮੈਂ ਬੁੱਧੀ ਵਾਲੇ ਬੰਦਗੀ ਕਰ ਰਿਹਾ ਸੀ, ਇਹ ਭੈਣ ਉੱਠ ਕੇ ਭੱਜ ਕੇ ਜਾ ਰਹੀ ਹੈ ਦੁਕਾਨ ਤੇ, ਮੇਰਾ ਪਤੀ ਹੈ, ਮੈਂ ਸੱਦ ਕੇ ਲਿਆਵਾਂ, ਦੁਆ ਕਰਾ ਲਾਂ ਮੈਂ ਸੰਤਾਂ ਤੋਂ। ਹਾਲੇਲੂਇਆ। ਇਹ ਵਿਸ਼ਵਾਸ ਹੈ। ਤੇ ਇੰਨਾ ਘਰ ਦੇ ਵਿੱਚ ਮੈਂ ਦੱਸਾਂ, ਇਹ ਮੇਰੇ ਕੋਲ ਆ ਕੇ ਦੋਨੇ ਭੈਣਾਂ ਨੇ ਗੱਲਬਾਤ ਕੀਤੀ, ਪਾਸਟਰ ਜੀ ਤੁਹਾਡੇ ਨਾਲ ਗੱਲ ਕਰਨੀ ਹੈ। ਇੰਨਾ ਦੁੱਖ, ਇੰਨਾ ਵਿਰੋਧ, ਇੰਨਾ ਪਰੇਸ਼ਾਨੀ, ਘਰ ਨਰਕ। ਤੇ ਅੱਜ ਇੱਕ ਆਸ ਦੀ ਕਿਰਨ ਜਾਗੀ ਇਹਦੇ ਕੋਲੇ ਕਿ ਮੇਰਾ ਯਿਸੂ ਇੱਥੇ ਸਭ ਕੁਝ ਸਹੀ ਕਰ ਦੇਗਾ। ਹਾਲੇਲੂਇਆ।
ਕੋਈ ਨਹੀਂ ਕਰਦਾ ਮੇਰੇ ਨਾਲ ਪ੍ਰਾਰਥਨਾ, ਵੀ ਇਕੱਲੀ ਕਰਦੀ ਜੀ ਪ੍ਰਾਰਥਨਾ ਮੈਂ।
ਕੋਈ ਵੀ ਪ੍ਰਾਰਥਨਾ ਕਰਨ ਵਾਲਾ ਨਹੀਂ, ਕੱਲੀ ਨਹੀਂ, ਹੁਣ ਤੁਹਾਡੇ ਨਾਲ ਯਿਸੂ ਹੈ, ਉਹ ਬਦਲ ਦੇਗਾ ਸਭ ਕੁਝ। ਨਰਕ ਆਓ ਘਰ, ਪਤੀ ਨਸ਼ਿਆਂ ਦੇ ਵਿੱਚ, ਬੇਟਾ ਨਸ਼ਿਆਂ ਦੇ ਵਿੱਚ, ਗਰੀਬੀ, ਪਤੀ, ਆ ਦੇਖੋ ਕੀ ਹੈ ਹਾਲਤ ਇਹਨਾਂ ਦੀ, ਮੈਂ ਦੱਸ ਨਹੀਂ ਸਕਦਾਗਾ।
ਇੱਕ ਗਵਾਹੀ ਦੀ ਇੱਕ।
ਇੰਨੀ ਪਰੇਸ਼ਾਨ ਹੈ ਭੈਣ, ਅੰਦਰੋਂ ਟੁੱਟੀ ਹੋਈ ਹੈ। ਇੱਕ ਯਿਸੂ ਦਿਲਾਸਾ ਦੇਣ ਵਾਲਾ ਹੈ, ਯਿਸੂ ਤਸੱਲੀ ਦੇਣ ਵਾਲਾ ਹੈ। ਕੁੱਟ ਮਾਰ, ਨਸ਼ੇ ਕਰਕੇ ਲੜਾਈ, ਕਲੇਸ਼ ਬਹੁਤ ਜ਼ਿਆਦਾ ਹੈ। ਸ਼ੱਕ ਵਹਿਮ ਦੀਆਂ ਆਤਮਾਵਾਂ ਕੰਮ ਕਰ ਰਹੀਆਂ ਨੇ ਇਹਨਾਂ ਪਤੀ ਪਤਨੀ ਦੇ ਵਿੱਚ। ਸੋਚ ਕੇ ਦੇਖੋ, ਇਹ ਛੋਟਾ ਕੱਲਾ ਰੋਗ ਚੰਗਿਆਈ ਨਹੀਂ, ਦੂਜੇ ਰੋਗਾਂ ਨੂੰ ਵੀ ਚੰਗਾ ਕਰਦਾ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਉਹ ਦੁਸ਼ਟ ਆਤਮਾ ਨੇ ਖਿਲਾਏ ਸੀ।
ਮਸੀਹ 'ਚ ਆਈ ਆ ਉਦੋਂ ਦੀ ਉੱਠ ਕੇ ਮੈਂ ਸਾਰਾ ਧੰਦਾ ਕਰ ਲੈਂਦੀ ਵੀ ਰੋਟੀ ਪਾਣੀ ਦਾ, ਬੁੱਕ ਭਰਾਈ ਕਰ ਵੀ ਮੈਥੋਂ ਹੁੰਦਾ।
ਪਹਿਲਾਂ ਘਿਸੜਦੇ ਸੀ ਇਦਾਂ, ਘਿਸੜਦੇ ਸੀ ਇਦਾਂ, ਘਿਸੜ ਕੇ ਇਹ ਰੋਟੀਆਂ ਪਕਾਉਂਦੇ ਸੀ, ਏਦਾਂ ਹੀ ਸੀ। ਹੁਣ ਸਾਰਾ ਰੋਟੀ ਪਾਣੀ ਆਪ ਬਣਾਉਂਦੇ।
ਹਾਂਜੀ, ਆਪ ਹੀ ਪਕਾਉਂਦੇ ਸੀ। ਹੁਣ ਮੈਂ ਆਪ ਹੀ ਸਾਰਾ ਕੰਮ ਕਰਦੀ ਜੀ ਘਰ।
ਜ਼ੋਰਦਾਰ ਤਾੜੀਆਂ ਨਾਲ ਮਹਿਮਾ ਕਰੋ ਪਰਮੇਸ਼ਰ ਦੀ, ਜ਼ੋਰਦਾਰ ਤਾੜੀਆਂ ਦੇ ਨਾਲ। ਹਾਲੇਲੂਇਆ।
ਵੱਡੇ ਵੱਡੇ ਕੰਮ ਕਰਦਾ ਏ।